ਬੋਲਿਆ, ਉਹ ਦੇਸ਼ਾਂ ਨੇ ਬੋਲਿਆ, ਇਹ ਲੋਕ ਗੱਲ ਕਰਕੇ ਬਦਨਾਮ ਸਿੱਖਾਂ ਨੂੰ ਕਰਨਾ ਚਾਹੁੰਦੇ ਆ, ਉਹਨਾਂ ਨੇ ਫੜਿਆ। ਹੁਣ ਅਸੀਂ ਸਿੱਖ ਤਾਂ ਭਾਈਚਾਰਾ ਨਹੀਂ ਬੋਲਿਆ, ਟਰੂਡੋ ਬੋਲਿਆ, ਟਰੂਡੋ ਨੇ ਬੋਲਿਆ, ਉਧਰ ਅਮਰੀਕਾ ਬੋਲ ਰਿਹਾ, ਅਸੀਂ ਤਾਂ ਬੋਲਦੇ ਨਹੀਂ, ਅਸੀਂ ਤਾਂ ਚੁੱਪ ਕਰਕੇ ਬੈਠੇ ਆ। ਤੁਸੀਂ ਸਾਨੂੰ ਸੁੱਤੇ ਪਿਆਂ ਨੂੰ ਸਾਨੂੰ ਕਾਹਤੇ ਜਗਾਉਂਦੇ ਆ? ਅਸੀਂ ਤਾਂ ਕੋਈ ਗੱਲ ਚਾਹੁੰਦੇ ਹੀ ਨਹੀਂ। ਹੁਣ ਲੜਾਈ ਤੁਹਾਡੀ ਆ, ਹੁਣ ਦੇਖ ਲੜੀ ਚੱਲੋ ਉਹਨਾਂ ਨਾਲ। ਹੁਣ ਕੈਨੇਡਾ ਨਾਲ ਲੜੋ, ਅਮਰੀਕਾ ਨਾਲ ਲੜੋ, ਸਾਨੂੰ ਤਾਂ ਕੋਈ ਮਤਲਬ ਨਹੀਂ ਤੁਹਾਡਾ। ਲਿਖੋ ਜੀ ਇਹ ਸਿੱਖ ਉਹਨਾਂ ਦੇ ਚਮਚੇ ਬਣੇ ਹੋ ਆ। ਅਸੀਂ ਚਮਚੇ ਬਣੇ ਹੋ, ਅਸੀਂ ਕਿਸੇ ਦੇ ਬਣੀਏ ਕੜਛੀਆਂ, ਅਸੀਂ ਬਣੀਏ ਚਮਚੇ। ਤੁਸੀਂ ਸਾਡੇ ਤੋਂ ਕੀ ਲੈਣਾ ਬਈ? ਜਦ ਤੁਸੀਂ ਸਾਨੂੰ ਕੁਚਲਣ ਤੇ ਕਿਹਾ, ਤੁਸੀਂ ਇਹ ਲਫ਼ਜ਼ ਯੂਜ਼ ਕਰਦੇ, ਅਸੀਂ 1.5% ਨੂੰ ਕੁਚਲ ਦੇਵਾਂਗੇ, ਫਿਰ ਸਾਨੂੰ ਕੁਚਲ ਦਿਓ। ਤੁਸੀਂ ਇਹਨਾਂ ਤੋਂ ਲੈਣਾ ਕੀ? ਦਾਣੇ ਲੈਣੇ ਆ? 1.5% ਤੋਂ ਦਾਣੇ ਲੈਣੇ ਆ? ਇਹਨਾਂ ਨੂੰ ਕੁਚਲੋ, ਕੰਮ ਨਿਬੇੜੋ। ਨਾਲੇ ਸੌਖਾ ਤਰੀਕਾ, ਨਾ ਬੀਨ ਵੱਜੇ ਨਾ ਬਾਂਸਰੀ, ਉਹ ਕੰਮ ਹੋ ਜਵੇ, ਨਾਲੇ ਤੁਸੀਂ ਸੁਖੀ ਨਾਲੇ ਦੁਨੀਆ ਸੁਖੀ। ਸਿੱਖ ਗਏ ਤੇ ਗਏ। ਔਖਾ ਧੀਏ, ਧੀਏ ਰਾਣੀਏ ਔਖਾ, ਤੈਂ ਕਿਸੇ ਦਿਨ ਕਿਸੇ ਆਉਣਾ ਅੜਕੇ ਹੈਗਾ, ਇਹ ਤੈਨੂੰ ਲਿਖ ਕੇ ਦਿੰਦਾ। ਜੋ ਤੈਂ ਬਕਵਾਸ ਕਰਦੀ ਐ, ਜਿੱਦਾਂ ਭੌਂਕਦੀ ਆ ਤੂੰ, ਇਹ ਤੇਰਾ ਭੌਂਕਣਾ ਕਿਸੇ ਨੇ ਠਾਉਣਾ। ਜਾਂ ਤਾਂ ਫਿਰ ਤੂੰ ਆਪਣਾ ਦੱਸਿਆ ਕਰ ਮੈਂ ਕਿੱਥੇ ਰਹਿੰਦੀ ਆ, ਆਪਣਾ ਐਡਰੈਸ ਵੀ ਦਿਆ ਕਰ। ਤੂੰ ਕਹਿ ਮੈਂ ਇੰਗਲੈਂਡ ਰਹਿੰਦੀ ਆ, ਇੰਡੀਆ ਰਹਿੰਦੀ ਆ, ਇੱਥੇ ਰਹਿੰਦੀ ਆ, ਹਿੰਮਤ ਤਾਂ ਆ ਜਾਓ। ਅਸੀਂ ਲੋਕਾਂ ਨੂੰ ਦੱਸਦੇ ਆ ਅਸੀਂ ਟੋਰਾਂਟੋ ਰਹਿੰਦੇ, ਬਰੈਂਪਟਨ 'ਚ ਰਹਿੰਦੇ ਆ। ਅਸੀਂ ਜੇ ਸਾਨੂੰ ਧਮਕੀਆਂ ਦਿੱਤੀਆਂ ਸੀ, ਅਸੀਂ 3 ਘੰਟੇ ਖੋਲ੍ਹਿਆ, ਸਾਲ ਹੋ ਗਿਆ, ਅਸੀਂ 3 ਘੰਟੇ ਵਧਾਇਆ ਸੀ ਟਾਈਮ। ਅਸੀਂ ਕਿਹਾ 3 ਘੰਟੇ ਹੋਰ ਡੇਲੀ ਵੱਧ ਬੈਠ ਕੇ ਜਾਂਦੇ ਆ, ਆ ਜਾਓ ਜਿਹਦੀ ਹਿੰਮਤ ਵਾ। ਉਹ ਇਹੀ ਸਾਨੂੰ ਕਹਿੰਦੇ ਸੀ ਅਟਕ ਲਓ ਇੱਥੇ ਜੇ ਹਿੰਮਤ ਵਾ। ਅਸੀਂ ਕਹਿੰਦੇ ਯਾਰ ਹਿੰਮਤ ਆ। ਅੱਗੇ 5 ਦਿਨ ਖੋਲੀਦਾ, ਹੁਣ 7 ਦਿਨ ਖੋਲੀਦਾ। ਅੱਗੇ 8 ਘੰਟੇ ਖੋਲੀਦਾ, ਹੁਣ 11 ਘੰਟੇ ਖੋਲ੍ਹ ਕੇ ਬਹਿ ਕੇ ਜਾਈਦਾ। ਹੁਣ ਹਨੇਰਾ ਹੋਇਆ ਹੁੰਦਾ, 9-10 ਵਜੇ ਤੁਰੀਦਾ। ਆਏ ਨਹੀਂ ਫਿਰ, ਨਾ ਡਰਿਆ ਨਾ ਡਰਾਇਆ। ਹਾਂ, ਜਿਹੜਾ ਬਕਵਾਸ ਕਰਦਾ ਉਹਨੂੰ ਡਰਾਇਆ ਵੀ, ਡਰਾਉਣਾ ਵੀ, ਧਮਕਾਉਣਾ ਵੀ ਆ, ਉਹਦੇ ਉੱਤੇ ਅਸੀਂ ਵਾਰ ਉਹ ਤੇ ਕਰਨਾ ਵੀ ਆ। ਉਹ ਜਿੱਥੇ ਮਰਜ਼ੀ ਕਰਨਾ ਪੈ ਜਾਵੇ ਸਾਨੂੰ, ਉਹ ਮੈਂ ਨਹੀਂ ਕਰਨਾ। ਗੁਰੂ ਦੇ ਸਿੱਖ ਬੜੇ, ਜਿੱਦਾਂ ਕਹਿੰਦਾ ਫੌਜਾਂ ਬੜੀਆਂ ਤਿਆਰ ਵਾ, ਫੌਜ ਥਾਂ ਥਾਂ ਤਿਆਰ ਬੈਠੀ ਆ, ਗੁਰੂ ਦੇ ਸਿੱਖ ਥਾਂ ਥਾਂ ਤਿਆਰ ਬੈਠੇ ਆ। ਤੁਸੀਂ ਜਿੱਦਾਂ ਬਕਵਾਸ ਜੇ ਇਦਾਂ ਹੀ ਸੰਤਾਂ ਦੇ ਨਾਂ ਰੱਖ ਰੱਖ ਕੇ, ਤੁਸੀਂ ਅੱਜ ਸਾਡੇ ਸੰਤਾਂ ਦੇ ਨਾਂ ਲੈਂਦੇ ਆ, ਸਾਨੂੰ ਪਤਾ ਸਾਡੇ ਗੁਰੂਆਂ ਦੇ ਨਾਂ ਲੈ ਲੈ ਕੇ ਵੀ ਤੁਸੀਂ ਸਾਨੂੰ ਗਾਲਾਂ ਕੱਢਦੇ ਆ, ਪਰ ਅਸੀਂ ਫੇਰ ਵੀ ਬਰਦਾਸ਼ਤ ਕਰੀ ਜਾਂਦੇ ਆ, ਅਸੀਂ ਫੇਰ ਵੀ ਚੁੱਪ ਕਰਕੇ ਬੈਠੇ ਆ। ਅਸੀਂ ਅਜੇ ਜੇ ਸਾਡੇ 'ਚ ਕੋਈ ਗਲਤ ਕਰਦਾ, ਅਸੀਂ ਉਹਨਾਂ ਨੂੰ ਬੁਰਿਆਈ ਦਿੰਦੇ ਆ, ਭਾਈ ਨਾ ਕਰੋ, ਨਾ ਕਰੋ ਇਹਨਾਂ ਗੱਲਬਾਤ। ਪਰ ਉਹ ਇਸ਼ੂ ਵੱਖਰਾ ਇੱਕ, ਉਹ ਕੀ ਕਰਦੇ ਆ, ਜੇ ਉਹ 400 ਗਾਲਾਂ ਕੱਢਦਾ, ਉਹ 400। ਤੂੰ ਕੌਣ ਹੁੰਨੀ ਦੁੱਕੀ ਦੀ ਜਨਾਨੀ? ਤੈਨੂੰ ਪੁੱਛਦਾ ਕੌਣ ਵਾ? ਤੂੰ ਚੁੱਦ, ਤੂੰ ਮੈਨੂੰ ਲੱਗਦੀ ਸਿਕਿਉਰਿਟੀ ਤੂੰ ਵੀ ਲੈਣਾ ਚਾਹੁੰਦੀ ਆ, ਤੂੰ ਵੀ ਕਹਿੰਦੀ ਮੈਂ ਕੁੱਤਿਆਂ ਵਾਂਗਰ ਭੌਂਕੀ ਚੱਲਾਂ, ਭੌਂਕੀ ਚੱਲਾਂ, ਮੈਨੂੰ ਵੀ ਇੰਡੀਆ 4-5 ਸਿਕਿਉਰਿਟੀ ਵਾਲੇ ਮਿਲ ਜਾਵੇ। ਸਿਕਿਉਰਿਟੀ ਵਾਲਿਆਂ ਨੇ ਬਚਾਉਂਦੇ ਨਹੀਂ ਹੁੰਦੇ।
ਤੈਨੂੰ ਇੱਕ ਭੈਣ ਜੀ ਕਹਿ ਕੇ ਗਈ ਸੀ ਗੱਲ, ਸਿਕਿਉਰਿਟੀ ਵਾਲਾ ਨਹੀਂ ਬਚਦਾ ਜ਼ਿਆਦਾ ਟਾਈਮ। ਹਾਂ, ਜਾਂ ਪਹਾੜਾਂ 'ਚ ਆਪਣੇ ਜੰਗਲ ਲਾ ਕੇ ਬਹਿ ਜਾਓ, ਕਹਿੰਦੇ ਹੁੰਦੇ ਆ ਸੁਰੰਗਾਂ ਵੱਟ ਕੇ ਬੈਠੇ ਰਹੋ ਉੱਥੇ ਜਿੰਨਾ ਚਿਰ ਆਪਣਾ ਜੀਣਾ ਮਰਨਾ। ਜੇ ਆ ਕੋਹੜੀ ਆ, ਜੇ ਆ ਤੁਸੀਂ ਲੁੱਕ ਕੇ ਬੈਠੇ ਰਹੋ ਸਿਕਿਉਰਿਟੀ ਦੇ ਵਿੱਚ ਬਹਿ ਜਾਓ। ਤੁਹਾਡੀ ਆਹੀ ਜ਼ਿੰਦਗੀ ਆ ਤੁਹਾਡੀ, ਲੜਾਉਣਾ ਸਿਕਿਉਰਿਟੀ ਲੈਣਾ, ਲੜਾਉਣਾ ਸਿਕਿਉਰਿਟੀ ਲੈਣੀ ਆ। ਫਿੱਟੇ ਲਾਹਨਤ ਤੁਹਾਡੇ ਇਦਾਂ ਦੇ ਜੰਮਣ ਦੇ। ਮੈਂ ਤਾਂ ਕਹਿੰਦਾ ਤੁਹਾਡੇ ਇਸ ਦੇ ਨਾਲੋਂ ਕੁੱਤੇ ਦੀ ਜੂਨੇ ਪੈ ਜਾਂਦੇ, ਉਹ ਵੀ ਕਿਤੇ ਕੰਮ ਆ ਜਾਂਦਾ। ਕੁੱਤੀ ਦੀ ਜੂਨੇ ਪੈ ਜਾਂਦੀ ਤਾਂ ਵੀ ਤੈਨੂੰ ਕੰਮ ਆ ਜਾਂਦੀ ਕਿਸੇ ਦੇ, ਉਹ ਭੌਂਕਣ ਲੱਗਦੀ, ਮਾਲਕ ਰੋਟੀ ਪਾ ਦਿੰਦਾ ਤੈਨੂੰ। ਤੂੰ ਜ਼ਹਿਰ ਜਿਹੜਾ ਘੋਲਦੀ, ਜਿਹੜਾ ਜ਼ਹਿਰ ਘੋਲਦੀ ਆ, ਤੇਤੋਂ ਸਿੱਖ ਡਰਨ ਵਾਲੇ ਨਹੀਂ ਹੈਗੇ। ਇਹ ਤੈਨੂੰ ਟਣਕਾ ਟਣਕਾ ਕੇ ਕਹਿਣਾ ਮੈਂ। ਜੋ ਪ੍ਰੋਗਰਾਮ ਮੈਂ ਸੁਣ ਕੇ ਮੈਂ ਲਾਈਨ ਤੇ ਗਿਆ, ਜੇ ਤੇਰੇ ਚ ਅਣਖ ਹੁੰਦੀ ਤੂੰ ਵੀ ਗਾਲਾਂ ਕੱਢੀ ਜਾਂਦੀ, ਮੈਂ ਵੀ ਕੱਢਦਾ ਸੀ। ਜਦ ਤੈਨੂੰ ਕਿਹਾ ਜਿੱਦਾਂ ਤੈਨੂੰ ਬਕਵਾਸ ਕਰਨਾ ਆਉਂਦਾ ਮੈਂ ਵੀ ਕਰਕੇ ਦਿੰਨਾ, ਫਿਰ ਮੇਰੀ ਲਾਈਨ ਤੂੰ ਕੱਟਣ ਦੀ ਲੱਗਦੀ ਕੀ ਆ? ਜੇ ਤੇਰੇ 'ਚ ਹਿੰਮਤ ਆ ਮੇਰੇ ਨੂੰ ਫੋਨ ਕਰਕੇ ਬਹਿ ਜਿਆ ਕਰ, ਆ ਜਾ, ਆ ਮੇਰਾ ਫੋਨ ਨੰਬਰ ਲਿਖ। ਤੂੰ ਜੇ ਤੇਰੇ 'ਚ ਅਣਖ ਵਾ, ਤੇਰੇ ਜਾਗਦੀ ਹੋਵੇ ਜ਼ਮੀਰ ਤੇਰੇ, ਤੂੰ ਆਪਣੀ ਮਾਂ ਦਾ ਦੁੱਧ ਪੀਤਾ ਆ, ਮੈਨੂੰ ਫੋਨ ਕਰਕੇ ਮੈਨੂੰ ਲਾਈਨ ਤੇ ਲੈ, ਫਿਰ ਤੇਰੀ ਨਾ ਮੈਂ ਰੇਲ ਬਣਾਵਾਂ। ਬੋਲ ਫਿਰ ਸੰਤਾਂ ਨੂੰ ਗਲਤ, ਬੋਲ ਸਾਡੇ ਬੰਦਿਆਂ ਨੂੰ ਗਲਤ। ਤੂੰ ਨਾ ਲਾਈਨ ਮੇਰੀ ਕੱਟੀ, ਨਾ ਮੈਂ ਜਿੱਦਾਂ ਕਹਿੰਦੇ ਮੈਂ ਬੋਲਣੋਂ ਨਹੀਂ ਹਟਦਾ, ਤੂੰ ਵੀ ਲੱਗੀ ਰਹੀਂ। ਫੇਰ ਦੇਖੀਂ ਨੱਠਿਆਂ ਨੂੰ ਬਾਣ ਇੱਕੋ ਜਿਹਾ। ਫੇਰ ਤੈਨੂੰ ਦੱਸਦਾ 5000 ਸੰਤਾਂ ਨੇ ਕਿਹੜੇ ਟਾਈਮ ਕਿਹਾ ਸੀ। ਫੇਰ ਤਾਂ ਪੁੱਛੂੰਗਾ ਕਿਹੜੀ ਸ਼ਿਵ ਸੈਨਾ ਆਈ ਸੀ ਸਾਡਾ ਪਿਸ਼ਾਬ ਕੱਢਣ ਪੰਜਾਬ ਦੇ ਵਿੱਚ, ਤੇ ਸੰਤ ਗਏ ਸੀ। ਮੈਂ ਅੱਗੇ ਵੀ ਕਹਿ ਹਟਿਆ, ਸੰਤ ਗੁਰਦੁਆਰੇ ਮੈਨੂੰ ਜਿੱਥੇ ਤੱਕ ਚੇਤਾ ਦਾਦਰ ਗੁਰਦੁਆਰੇ ਮੈਨੂੰ ਲੱਗਦੀ ਸਟੇ ਲਈ ਹੋਣੀ ਆ ਸੰਤਾਂ ਨੇ। ਸੰਤ ਜਿੱਦਾਂ ਕਹਿੰਦੇ ਆ ਪਿੰਡਾਂ ਵਿੱਚ ਦੀ ਹੋ ਕੇ ਗਏ ਸੀ, ਇਦਾਂ ਨਹੀਂ ਗਏ ਸੀ ਬਾਈ ਏਅਰ ਉੱਤਰ ਗਏ ਤੇ ਉਹ ਬਾਈ ਏਅਰ ਚੜ੍ਹ ਕੇ ਆਏ, ਜਿੱਦਾਂ ਗਏ ਉਦਾਂ ਆਏ ਆ। ਫਿਰ ਤੁਹਾਨੂੰ ਪਤਾ ਹੋਊਗਾ, ਇਤਿਹਾਸ ਜਾਣਿਆ ਕਰੋ। ਉੱਦੇ ਨਾ ਮੂੰਹ ਚੋਂ ਕੁਰਲ ਕੁਰਲ ਬਈ ਮੈਨੂੰ ਕੋਈ ਸਿਕਿਉਰਿਟੀ ਮਿਲ ਜਾਵੇ, ਮੇਰੇ ਨਾਲ ਕੋਈ ਹਿੰਦੂ ਭਾਈਚਾਰਾ ਜੁੜ ਜਾਵੇ। ਹਿੰਦੂ ਭਾਈਚਾਰੇ ਨੇ ਨਹੀਂ ਜੁੜਨਾ। ਹਿੰਦੂ ਭਾਈਚਾਰਾ ਜੇ ਤੁਹਾਡੇ ਨਾਲ ਜੁੜੂ, ਸਾਡੇ ਨਾਲ ਵੱਧ ਜੁੜੂਗਾ। ਜਦ ਅਸੀਂ ਉਹਨਾਂ ਨੂੰ ਗਲਤ ਨਹੀਂ ਬੋਲਦੇ, ਅਸੀਂ ਉਹਨਾਂ ਨਾਲ ਖੜਦੇ ਆ, ਉਹ ਸਾਡੇ ਨਾਲ ਖੜਦੇ ਆ। ਠੀਕ ਵਾ, ਕੋਈ ਗਲਤੀਆਂ ਕਰਦੇ ਉਹ ਆਪੇ ਭੁਗਤਣ। ਤੂੰ ਕਿੱਥੇ ਦੀ ਆ ਗਈ ਆ ਪ੍ਰਧਾਨ ਮੰਤਰੀ ਸਾਡੀ ਨਵੀਂ, ਆ ਕੇ ਸਾਨੂੰ ਸਮਝਾਉਣ ਲੱਗ ਪਈ ਆ ਹਿੰਦੂਆਂ ਨੂੰ ਜੀ ਸੰਤਾਂ ਨੇ ਧਮਕੀਆਂ ਦਿੱਤੀਆਂ। ਫਿਰ ਜੇ ਸੰਤਾਂ ਦਿੱਤੀਆਂ, ਉਹ ਤੈਨੂੰ ਆ ਚੇਤਾ ਕਿੱਥੋਂ ਆ ਗਿਆ? ਇੱਕ ਪਾਸੇ ਤੂੰ ਕਹਿੰਦੀ ਮੈਂ ਆਈ ਸੀ, ਮੈਂ ਤਾਂ ਡਰਦੀ ਆਈ ਹਾਂ, ਫਿਰ ਤੈਨੂੰ ਪੰਜਾਬ ਦਾ ਕਾਹਦੇ ਮੋਹ ਜਾਗ ਪਿਆ? ਉੱਥੇ ਜੀ ਅੱਤਵਾਦੀ ਹਿੰਦੂਆਂ ਨੂੰ ਮਾਰਦੇ ਸੀ, ਕਹਿੰਦੀ ਮੈਂ ਆ ਗਈ। ਫਿੱਟੇ ਲਾਹਨਤ ਤੇਰੇ ਜੰਮਣ ਦੇ, ਜਿਹੜੀ ਡਰਦੀ ਆ ਗਈ ਬਾਹਰ। ਉਹ ਹਿੰਦੂਆਂ ਨੂੰ ਦੂਜਿਆਂ ਨੂੰ ਮਰਾਉਣਾ ਸੀ, ਹੈਂ, ਜਿਹੜੇ ਹਿੰਦੂ ਪੰਜਾਬ ਦੇ ਵਿੱਚ ਸੀ ਉਹ ਮਰ ਜਾਂਦੇ, ਤੂੰ ਆ ਗਈ ਹੈਂ। ਤੂੰ ਚੰਗੇ ਘਰਾਣੇ ਦੀ ਧੀ ਤੇ ਬਹੁਤ ਵਧੀਆ, ਇਦਾਂ ਦੀ ਜਿਣਸ ਨੇ ਬਾਹਰ ਆ ਕੇ ਜ਼ਹਿਰ ਘੋਲਣੀ ਸੀ। ਜੇ ਤੂੰ ਆ ਗਈ ਸੀ, ਤੂੰ ਆ ਕੇ ਚੰਗੇ ਸਟੇਟਮੈਂਟਾਂ ਦੇ, ਤੂੰ ਕਹਿ ਬਈ ਜੋ ਗਲਤ ਹੁੰਦਾ ਸੀ, ਜੇ ਗਲਤ ਕਿਸੇ ਨੇ ਵੀ ਕੀਤਾ ਉਹ ਨਹੀਂ ਹੋਣਾ ਚਾਹੀਦਾ। ਤੂੰ ਤਾਂ ਆਪਣੀ ਸਿਕਿਉਰਿਟੀ ਲਈ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ।
ਇਹ ਜਿਹੜੀਆਂ ਇਹ ਆਪਣੇ 'ਚ ਕਮਜ਼ੋਰੀਆਂ ਵੀ ਆ, ਆਪਣੇ 'ਚ ਤਾਂ ਕਮਜ਼ੋਰੀਆਂ, ਆਪਾਂ ਲੋਕਾਂ ਨੂੰ ਕਹਿੰਦੇ ਆ ਤੁਸੀਂ ਵੀ ਫੋਨ ਕਰਕੇ ਆਪਣੇ ਵਿਚਾਰ ਦਿਆ ਕਰੋ। ਤੁਸੀਂ ਇੱਥੋਂ ਆਪਾਂ ਫੇਲ ਵਾਂ, ਇੱਥੋਂ ਆਪਾਂ ਗਲਤ ਵਾਂ, ਇੱਥੋਂ ਆਪਾਂ ਗਲਤ ਸਿੱਧ ਹੁੰਨੇ ਆ। ਕਿਉਂ ਕੋਈ ਬੰਦਾ ਯਾਰਾ ਕਿਸੇ ਨੂੰ ਗਲਤ ਬੋਲੇ, ਜਦ ਅਸੀਂ ਕਿਸੇ ਦੇ ਧਰਮ ਦੇ ਗਲਤ ਨਹੀਂ ਬੋਲਦੇ? ਅਸੀਂ ਕਿਸੇ ਨੂੰ ਸਤਿਕਾਰ ਕਹਿ ਕੇ ਬੁਲਾਈਦਾ। ਮੈਂ ਆਲ ਦਾ ਟਾਈਮ ਕੋਈ ਲੇਡੀ ਹੋਵੇ ਭੈਣ ਜੀ ਕਹਿ ਕੇ ਬੁਲਾਉਣਾ, ਮੈਂ ਅੱਜ ਇਹਨੂੰ ਕੁੱਤੀ ਕਹਿ ਕੇ ਬੁਲਾਉਣਾ। ਮੇਰਾ ਨੰਬਰ ਹੋਇਆ ਇਹਦੇ ਕੋਲ, ਮੈਨੂੰ ਲਾਈਨ ਤੇ ਲਵੇ। ਜਿੱਦਾਂ ਉਹ ਬਕਵਾਸ ਅੱਜ ਕੀਤਾ ਆ ਉਹ ਨਾ, ਮੈਂ ਰਿਕਾਰਡਿੰਗ ਅੱਜ ਤੱਕ ਕੀਤੀ ਉਹ ਆ। ਜਿੱਦਾਂ ਇੱਕ ਲੇਡੀ ਨੂੰ ਉਹ ਗਾਲਾਂ ਕੱਢੀਆਂ, ਉਹ ਗਲਤ ਬੋਲਿਆ ਸਿੱਖਾਂ ਨੂੰ, ਉਹ ਆਪਾਂ ਨੂੰ ਲੇਡੀਆਂ ਨੂੰ ਸੰਤ ਭਿੰਡਰਾਂ ਵਾਲੇ ਗੱਲ ਕਹੀਆਂ, ਉਹਨਾਂ ਨੂੰ ਐ ਕਈ ਕੁਛ ਬੋਲੀ ਆ ਇਹ। ਇਹਨੂੰ ਹੁਣ ਵੀ ਭੈਣ ਜੀ ਕਹੀਏ ਫਿਰ ਤਾਂ ਸਾਡੀ ਵੀ ਬੇਵਕੂਫੀ ਆ, ਫਿਰ ਤਾਂ ਸਾਡੇ ਵੀ ਜਿੱਦਾਂ ਕਹਿੰਦੇ ਸਿਰ ਤੇ ਪੱਗ ਰੱਖਣ ਦਾ ਕੋਈ ਫਾਇਦਾ ਨਹੀਂ। ਇਹ ਥੋੜ੍ਹਾ ਜਿਹਾ ਆਪਾਂ ਨੂੰ ਜਾਗਰਤ ਹੋਣਾ ਚਾਹੀਦਾ। ਇਹਨਾਂ ਨੂੰ ਜਿੱਦਾਂ ਕਹਿੰਦੇ ਠੀਕ ਵਾ, ਮੈਂ ਕਦੇ ਲੜਾਈ ਦੇ ਹੱਕ 'ਚ ਨਹੀਂ, ਪਰ ਇੱਟ ਦਾ ਜਵਾਬ ਜਦ ਤੱਕ ਆਪਾਂ ਪੱਥਰ ਇਹਨਾਂ ਨੂੰ ਨਹੀਂ ਦੇਣਾ, ਨਹੀਂ ਸਵਾਦ ਆਉਣਾ। ਗੁਰੂ ਦੇ ਸਿੱਖ ਨੂੰ ਸਵਾਦ ਨਹੀਂ ਆਉਣਾ ਜਿੰਨਾ ਚਿਰ ਆਪਾਂ ਇੱਟ ਦਾ ਜਵਾਬ ਪੱਥਰ ਨਹੀਂ ਦਿੰਦੇ। ਹਾਂ, ਜ਼ਮੀਰਾਂ ਮਰੀਆਂ ਤੁਹਾਡੀਆਂ, ਹਾਂ ਤੁਸੀਂ ਮਰੇ ਹੋ ਜ਼ਮੀਰਾਂ ਦੇ, ਫਿਰ ਮਰੇ ਰਹੋ, ਫਿਰ ਵਧੀਆ। ਸੰਤ ਵੀ ਕਹਿੰਦੇ ਹੁੰਦੇ ਸੀ ਜ਼ਮੀਰਾਂ ਮਰੀਆਂ ਵਾਲਿਆਂ ਨੂੰ ਮਰੇ ਰਹਿਣ ਦਿਓ, ਪਰ ਇਦਾਂ ਦੀਆਂ ਜ਼ਮੀਰਾਂ ਮਰੀਆਂ ਵਾਲਿਆਂ ਨਾਲ ਤੁਰਨ ਦਾ ਵੀ ਘਾਟਾ ਸੌ ਦਾ। ਫਿਰ ਲੈਣਾ ਕੀ ਇਦਾਂ ਦੇ ਸਿੱਖਾਂ ਤੋਂ, ਜਿਹੜੇ ਤੁਹਾਨੂੰ ਲੋਕ ਇਹਨਾਂ ਤੇ ਗਾਲਾਂ ਕੱਢਣ, ਆਪਾਂ ਦੰਦੀਆਂ ਕੱਢ ਕੇ ਹੀ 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 ਕਹਿ ਕੇ ਸੁਣੀ ਚੱਲੀਏ। ਉਹ ਸਾਡੇ ਸੰਤਾਂ ਦੇ ਨਾਂ ਸਾਨੂੰ ਗਲਤ ਪ੍ਰਚਾਰ ਕਰਨ, ਸੰਤਾਂ ਨੇ ਆਹ ਕਿਹਾ ਜੀ, ਸੰਤਾਂ ਨੇ ਆਹ ਕਿਹਾ ਜੀ, ਸੰਤਾਂ ਨੇ ਆਹ ਕਿਹਾ। ਕਿਉਂ ਕਿਹਾ ਬਈ? ਜਿੱਥੇ ਕਿਹਾ ਦੱਸੋ, ਲਿਆਓ ਸਟੇਟਮੈਂਟ ਕੱਢੋ, ਪੂਰੀ ਰੀਲ ਸੁਣਾਵੋ ਘੰਟੇ ਦੀ। ਸੰਤ ਹਿੰਦੂਆਂ ਦੇ ਆਲ ਦਾ ਟਾਈਮ ਹਿੰਦੂਆਂ ਦੇ ਕੰਮ ਕੀਤੇ ਆ, ਉਹਨਾਂ ਦੀਆਂ ਧੀਆਂ ਬਚਾਈਆਂ, ਉਹਨਾਂ ਦੇ ਧੀਆਂ ਵਸਾਈਆਂ। ਸੰਤਾਂ ਨੇ ਕੋਈ ਇਤਿਹਾਸ ਤਾਂ ਦੇਖੋ, ਸੰਤਾਂ ਨੂੰ ਲੋਕ ਲਾਈਕ ਕਰਦੇ, ਜਿਨ੍ਹਾਂ ਨੇ ਅੱਗ ਉਦ ਵੀ ਲਾਈ ਆ ਪੰਜਾਂ ਸੱਤਾਂ ਦਸਾਂ ਵੀਹਾਂ ਚਾਲੀਆਂ ਨੇ, ਇਦਾਂ ਅੱਜ ਲਾਉਂਦੇ ਆ। ਹੁਣ ਇਸ ਵੇਲੇ ਮਾਰਕੀਟ ਨੂੰ ਸਾਰਿਆਂ ਨੂੰ ਦੁਨੀਆ ਨੂੰ ਪਤਾ, ਇਸ ਵੇਲੇ ਜਿੰਨਾ ਇਹ ਉਹਨਾਂ ਦੇ ਟੌਟ ਬਾਹਰ ਆ ਕੇ ਅੱਗਾਂ ਲਾਊਗੇ, ਭਾਂਬੜ ਮਚਾਊਗੇ, ਉਹਨਾਂ ਲਈ ਗੌਰਮੈਂਟ ਨੂੰ ਫਾਇਦਾ। ਉਹਨਾਂ ਦੀ ਗੱਲ ਲੁਕਦੀ ਆ ਜਿਹੜੀ ਉਹ ਲੁਕਾਉਣੀ ਚਾਹੁੰਦੇ, ਉਹ ਨਹੀਂ ਲੁਕਣੀ, ਭਾਵੇਂ ਜ਼ੋਰ ਲਾ ਲਓ, ਜੋ ਮਰਜ਼ੀ ਹੁਣ ਹੋਈ ਚੱਲੇ, ਨਹੀਂ ਲੁਕਣੀ। ਮੰਦਰ ਵਾਲੇ ਕੇਸ 'ਚ ਕੀ ਲੁਕ ਗਿਆ, ਕੁਛ ਲੁਕਿਆ? ਕਿੰਨਾ ਨੰਗਾ ਹੋਇਆ ਮੰਦਰ ਵਾਲੇ ਕੇਸ ਦੇ ਵਿੱਚ? ਕੁਛ ਲੁਕਿਆ? ਸਾਰਾ ਨੰਗਾ ਹੋਇਆ। ਬਸ ਦੁਨੀਆ ਨੂੰ ਪਤਾ ਲੱਗ ਗਿਆ, ਕੱਲੇ ਕੱਲੇ ਨੂੰ ਪਤਾ ਲੱਗ ਗਿਆ ਪਾਣੀ ਕੀ ਆ, ਦੁੱਧ ਕੀ ਆ, ਨੰਗਾ ਨਹੀਂ ਹੋ ਗਿਆ? ਲਾ ਲਿਆ ਸਿੱਖਾਂ ਦੇ ਨਾਂ, ਲੱਗ ਗਿਆ? ਨਹੀਂ ਲੱਗਾ। ਇਦਾਂ ਹੀ ਆ, ਜਿਹੜੀ ਗੱਲ ਸਹੀ ਆ ਉਹ ਸਹੀ ਰਹਿਣਾ। ਜ਼ਿਆਦਾ ਬਹੁਮਤ ਇਹ ਆ, ਇਹਨਾਂ ਨੂੰ ਹੁਣ ਤਕਲੀਫ ਹੋਰ ਆ, ਸੁਣਾਈ ਹੋਰ ਜਾਂਦੀ ਆ। ਹੁਣ ਨਵਾਂ 84 ਦਾ ਮੁੱਦਾ ਕਿਉਂ ਕੱਢਿਆ ਇੰਨੇ ਚਿਰਾਂ ਬਾਅਦ? ਉਹਨਾਂ ਨੂੰ ਪਤਾ ਵੇ ਇੱਥੋਂ ਲੋਕ ਭੜਕਣੇ ਆ, ਸਿੱਖ ਜੇ ਇੱਥੋਂ ਭੜਕੂਗੇ, ਜੇ ਭੜਕੂਗੇ ਸਾਨੂੰ ਫਾਇਦਾ ਹੁੰਦਾ। ਇਹ ਗੌਰਮੈਂਟਾਂ ਜਿਹੜੀਆਂ 5 7 10 ਗੌਰਮੈਂਟਾਂ, ਕੈਨੇਡਾ, ਅਮਰੀਕਾ, USA, Australia, ਵੱਡੇ ਵੱਡੀਆਂ ਜਰਮ, ਵੱਡੇ ਵੱਡੀਆਂ ਜਿਹੜੀਆਂ ਕੰਟਰੀਆਂ, ਇਹ ਸਿੱਖਾਂ ਦੇ ਉਲਟ ਕੋਈ ਮਤਾ ਪਾਸ ਕਰੂਗੀ? ਨਹੀਂ ਹੋਣਾ, ਨਹੀਂ ਹੋਣਾ, ਜ਼ੋਰ ਲਾ ਲਿਓ।
ਹੁਣ ਨਹੀਂ ਹੋਣਾ। ਹੁਣ ਤਾਂ ਭਾਵੇਂ ਜੋ ਮਰਜ਼ੀ ਸਿੱਖ ਕਰੀ ਜਾਣ, ਹੁਣ ਨਹੀਂ ਹੋਣਾ। ਹੁਣ ਉਹਨੂੰ ਸਾਰਾ ਕੁਝ ਪਤਾ। ਹੁਣ ਤਾਂ ਟਰੰਪ ਦੀ ਸਟੇਟਮੈਂਟ ਪਿਛਲੀ ਵੀਕ ਦੀ ਦੇਖ ਲਓ, ਕੀ ਕਹਿੰਦਾ। ਉਹੀ ਕਹਿੰਦਾ, ਹੁਣ ਤਾਂ ਅਸੀਂ ਤਾਂ ਕਿਹਾ ਨਹੀਂ ਬਈ ਸਾਡੇ ਲਈ ਕੋਈ ਹੱਕ ਲਈ। ਉਹ ਕਹਿੰਦਾ ਸਿੱਖਾਂ ਨੂੰ ਪੂਰੇ ਹੱਕ ਚਾਹੀਦੇ ਆ। ਪਤਾ ਨਹੀਂ ਉਹਨੂੰ ਪੁੱਛੋ, ਉਹਨੂੰ ਕਹਿਣ ਕਿਹਾ, ਅਸੀਂ ਤਾਂ ਕਿਹਾ ਨਹੀਂ ਉਹਨੂੰ। ਉਹ ਕਹਿੰਦਾ ਸਿੱਖਾਂ ਨੂੰ ਹੱਕ ਚਾਹੀਦੇ ਆ। ਹੱਕ ਹੀ ਸਿੱਖ ਮੰਗਦੇ ਆ, ਸਾਨੂੰ ਹੱਕ ਚਾਹੀਦਾ। ਇਹੀ 18 ਮਤਿਆਂ 'ਚ ਸੰਤ ਭਿੰਡਰਾਂਵਾਲਿਆਂ ਨੇ ਕਿਹਾ ਸੀ ਸਾਨੂੰ ਪੰਜਾਬ ਨੂੰ ਵੱਧ ਅਧਿਕਾਰ ਚਾਹੀਦੇ ਆ। ਉਹੀ ਚੀਜ਼ਾਂ ਮੰਗ ਰਹੇ ਆ। ਇਹ ਲੜੀ ਟੁੱਟਦੀ ਨਹੀਂ, ਅਸੀਂ ਕੀ ਕਰੀਏ? ਲੜੀ ਇਹ ਨਾ ਟੁੱਟਣੀ ਆ, ਨਾ ਤੋੜਨ ਵਾਲਿਆਂ ਨੂੰ ਜੰਮਿਆ, ਗਾਹਾਂ ਵੀ ਇਦਾਂ ਹੀ ਚੱਲਣਾ ਇਹ ਕੰਮ। ਇਹ ਤਾਂ ਜੇ ਇੱਕ ਮਰ ਜਾਓ, ਦੋ ਮਰ ਜਾਓ, 100 ਮਰ ਜਾਓ, 1000 ਮਰ ਜਾਓ, 10,000, ਇਹ ਤਾਂ ਦੁਨੀਆ ਨੇ ਮਰੀ ਜਾਣਾ, ਮਰੀ ਜਾਣਾ। ਇਹ ਚੀਜ਼ਾਂ ਨਹੀਂ, ਜਿਹੜਾ ਇਤਿਹਾਸ ਵਾ, ਇਹ ਕਦੇ ਅੱਜ ਤੱਕ ਠੰਡੇ ਨਹੀਂ ਪਏ ਬਕਸੇ 'ਚ। ਹੁਣ ਅੱਗੇ ਕਿਹੜਾ ਕਿਹੜਾ ਗੁਰਦੁਆਰਾ, ਹੁਣ ਕਹਿੰਦੇ ਜੀ ਗੁਰਦੁਆਰਿਆਂ 'ਚ ਖਾਲਿਸਤਾਨ ਦੇ ਨਾਅਰੇ ਲੱਗਦੇ ਆ। ਅਸੀਂ ਕੀ ਕਰੀਏ ਬਈ? ਤੁਸੀਂ ਲਵਾਏ ਆ ਤਾਂ ਲੱਗਦੇ ਆ, ਅਸੀਂ ਤਾਂ ਨਹੀਂ ਲਵਾਏ, ਤੁਸੀਂ ਲਵਾਏ ਆ। ਹੁਣ ਲਵਾਏ ਆ, ਹੁਣ ਲੱਗਦੇ ਆ, ਹੁਣ ਤੁਹਾਨੂੰ ਤਕਲੀਫ ਹੋਣ ਲੱਗ ਪਈ। ਹੁਣ ਅਸੀਂ ਕਿੱਦਾਂ, ਅਸੀਂ ਥੋੜ੍ਹਾ ਉਠਾਉਣੇ, ਹੁਣ ਠਾ ਲਓ। ਹੁਣ ਜਿਹੜੀ ਗੌਰਮੈਂਟ ਨੇ ਠਾਉਣੇ ਠਾ ਲਓ, ਇਹਨਾਂ ਨੂੰ ਕਹਿ ਦੋ ਵੀ ਬੰਦ ਕਰ ਦਿਓ, ਹੁਣ ਬੰਦ ਕਰ ਦਊਗੇ? ਹੁਣ ਇੱਥੇ ਦੇ ਬੱਚਿਆਂ ਨੂੰ ਕਹਿ ਦੋ ਤੂੰ ਬੰਦ ਕਰ ਦੋ, ਨਹੀਂ ਬੰਦ ਹੁੰਦੇ, ਅਸੀਂ ਕੀ ਕਰੀਏ? ਹੁਣ ਇਹ ਜਿਹੜੀ ਤੁਹਾਡੀ ਅੱਗ ਲੱਗੀ ਉਹ ਇਹਨੂੰ ਹੁਣ ਤੁਸੀਂ ਆਪੇ ਬੁਝਾਵੋ, ਸਾਡੇ ਕੋਲ ਨਹੀਂ ਕੰਟਰੋਲ। ਹੁਣ ਬੁਝਾ ਲਓ ਇਹਨੂੰ ਅੱਗ ਨੂੰ, ਕਿਉਂ ਅੱਗੇ ਹੀ ਤੁਸੀਂ ਇੰਨੀ ਵਧਾਤੀ ਆ। ਹੁਣ ਬੁਰਿਆਈ ਦੇ ਰਹੇ ਆ ਸਿੱਖਾਂ ਨੂੰ, ਸਿੱਖਾਂ ਦੇ ਸਿੱਖ ਜੀ ਗੁਰਦੁਆਰਿਆਂ ਜਾ ਕੇ ਇਹ ਚੀਜ਼ਾਂ ਨੂੰ ਜਿੱਦਾਂ ਕਹਿੰਦੇ ਆ ਬੰਦ ਕਰਨ, ਸਿੱਖਾਂ ਕੋਲ ਨਹੀਂ ਕੰਟਰੋਲ ਹੁਣ। ਹੁਣ ਉਸ ਅਕਾਲ ਪੁਰਖ ਕੋਲ ਕੰਟਰੋਲ ਵਾ, ਜੋ ਅਕਾਲ ਪੁਰਖ ਨੇ ਕਰਨਾ ਉਹੀ ਹੋਣਾ। ਚਲੋ ਅੱਜ ਇੰਨੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਵੀ ਆਹ ਕੁਛ ਪ੍ਰਚਾਰ ਹੋ ਰਿਹਾ, ਆਹ ਕੁਛ ਗਲਤ ਬੋਲਦੇ ਆ ਸਿੱਖਾਂ ਨੂੰ। ਇਹ ਜਿਹੜਾ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਜਿੱਥੇ ਜਿੱਥੇ ਵੀ ਆਪਾਂ ਸਾਰੀਆਂ ਕਮਿਊਨਿਟੀਆਂ ਆਪਾਂ ਰਲ ਮਿਲ ਕੇ ਰਹੀਏ, ਇਹਨਾਂ ਦਾ ਡਟ ਕੇ ਵਿਰੋਧ ਕਰੀਏ, ਇਹਨਾਂ ਦਾ ਆਪਣੇ ਆਪਣੇ ਚੈਨਲਾਂ ਤੇ ਡਟ ਕੇ ਵਿਰੋਧ ਕਰੋ। ਜਿਹੜਾ ਗਲਤ ਸਿੱਖਾਂ ਦੇ, ਹਿੰਦੂਆਂ ਲਈ, ਮੁਸਲਮਾਨਾਂ ਲਈ ਬੋਲਦਾ, ਉਹਦਾ ਬਾਈਕਾਟ ਕਰੋ, ਉਹਨਾਂ ਦਾ ਡਟ ਕੇ ਵਿਰੋਧ ਕਰੋ। ਉਹ ਬੰਦੇ।